ਕੈਨੇਡਾ ਜਾਣ ਦੇ ਸੁਪਨਿਆਂ ਦੇ ਵਿੱਚ ਕਈ ਵਾਰ ਅਸੀਂ ਅਜਿਹੇ ਕਦਮ ਜਿਹੜੇ ਆ ਉਹ ਚੁੱਕ ਲੈਂਦੇ ਆ ਜਿਹੜੇ ਬਾਅਦ 'ਚੋਂ ਸਾਨੂੰ ਬਹੁਤ ਮਹਿੰਗੇ ਪੈਂਦੇ ਆ। ਖਾਸ ਤੌਰ ਦੇ ਉੱਤੇ ਇਹਨਾਂ ਕੇਸਾਂ ਦੇ ਵਿੱਚ ਜਿੱਥੇ ਲੜਕੀ ਨੇ IELTS ਕੀਤੀ ਹੁੰਦੀ ਹੈ ਤੇ ਲੜਕਾ ਪਰਿਵਾਰ ਇਸ ਗੱਲ ਦੀ ਹਾਮੀ ਭਰ ਦਿੰਦਾ ਵੀ ਅਸੀਂ ਲੜਕੀ ਦੇ ਸਟੂਡੈਂਟ ਜਿਹੜਾ ਵੀਜ਼ਾ, ਇਹਦਾ ਸਾਰਾ ਖਰਚਾ ਅਸੀਂ ਚੁੱਕਾਂਗੇ। ਪਰਿਵਾਰ ਜਾਂ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਆਪਸ 'ਚ ਇੱਕ ਦੂਜੇ ਨੂੰ ਬਿਲਕੁਲ ਨਹੀਂ ਜਾਣਦੇ ਹੁੰਦੇ। ਵਿੱਚ ਕੋਈ ਵਿਚੋਲਾ ਅਜਿਹਾ ਸ਼ਖਸ ਪੈ ਜਾਂਦਾ ਜਿਹਦਾ ਇਹ ਕਾਰੋਬਾਰ ਹੁੰਦਾ, ਜਿਹਦਾ ਕੰਮ ਹੀ ਇਹ ਹੁੰਦਾ ਵੀ ਮੈਂ ਉਹਨਾਂ ਪਰਿਵਾਰਾਂ ਦੇ ਉੱਤੇ ਨਜ਼ਰ ਰੱਖਾਂ ਜਿਨ੍ਹਾਂ ਦੇ ਬੱਚਿਆਂ ਨੇ IELTS ਕੀਤੀ ਹੋਈ ਆ, ਜਿਨ੍ਹਾਂ ਦੇ ਮੁੰਡੇ ਜਿਹੜੇ ਆ ਉਹ ਬਾਹਰ ਜਾਣਾ ਚਾਹੁੰਦੇ ਆ, ਪਰਿਵਾਰ ਆਰਥਿਕ ਤੌਰ ਤੇ ਖੁਸ਼ਹਾਲ ਆ, ਪਰਿਵਾਰ ਉਸ ਲੜਕੀ ਦੇ ਉੱਤੇ ਪੈਸੇ ਲਗਾ ਦੇਗਾ ਤੇ ਇਸ ਤਰ੍ਹਾਂ ਲੜਕਾ ਤੇ ਲੜਕੀ ਜਿਹੜੇ ਆ ਇਹ ਕੈਨੇਡਾ ਚਲੇ ਜਾਣਗੇ। ਇਦਾਂ ਦਾ ਹੀ ਇੱਕ ਮਾਮਲਾ ਜਿਹੜਾ ਕਿਸ਼ਨਗੜ੍ਹ ਨਾਭਾ ਜ਼ਿਲ੍ਹਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਗੁਰਜਿੰਦਰ ਸਿੰਘ ਜਿਹੜੇ ਆ ਉਹ ਖੁਆਇਸ਼ ਰੱਖਦਾ ਸੀਗਾ ਕਿ ਮੈਂ ਵੀ ਕਿਸੇ ਤਰੀਕੇ ਕੈਨੇਡਾ ਪਹੁੰਚਾਂ। ਹੁਣ ਗੁਰਜਿੰਦਰ ਸਿੰਘ ਦੀ ਕੋਈ ਪੜ੍ਹਾਈ ਲਿਖਾਈ ਬਹੁਤੀ ਜ਼ਿਆਦਾ ਨਹੀਂ ਸੀ, ਤਾਂ ਇਸੇ ਦੌਰਾਨ ਅਮਨਪ੍ਰੀਤ ਕੌਰ ਦੇ ਪਰਿਵਾਰ ਦੇ ਨਾਲ ਗੁਰਜਿੰਦਰ ਸਿੰਘ ਦੇ ਪਰਿਵਾਰ ਦੀ ਮੁਲਾਕਾਤ ਹੋ ਜਾਂਦੀ ਆ। ਅਮਨਪ੍ਰੀਤ ਕੌਰ ਨੇ IELTS ਕੀਤੀ ਹੋਈ ਸੀਗੀ ਤੇ ਅਮਨਪ੍ਰੀਤ ਜਿਹੜੀ ਆ ਇਹ ਵਿਦੇਸ਼ 'ਚ ਪੜ੍ਹਨਾ ਚਾਹੁੰਦੀ ਸੀ। ਹੁਣ ਗੁਰਜਿੰਦਰ ਦਾ ਜਿਹੜਾ ਪਰਿਵਾਰ ਹੈ ਇਹ ਕੋਈ ਆਰਥਿਕ ਤੌਰ ਤੇ ਖੁਸ਼ਹਾਲ ਤਾਂ ਨਹੀਂ ਸੀਗਾ, ਪਰ ਇੱਛਾ ਇਹਨਾਂ ਦੇ ਮਨ ਵਿੱਚ ਵੀ ਇਹੀ ਸੀ ਵੀ ਇੱਕ ਮੁੰਡਾ ਜਿਹੜਾ ਉਹ ਕੈਨੇਡਾ ਪਹੁੰਚ ਜਾਵੇ ਤੇ ਘਰ ਦੀ ਜਿਹੜੀ ਗਰੀਬੀ ਹੈ ਇਹ ਦੂਰ ਹੋ ਜਾਏਗੀ। ਇਹਨਾਂ ਨੇ ਅਮਨਪ੍ਰੀਤ ਕੌਰ ਦੇ ਪਰਿਵਾਰ ਦੇ ਨਾਲ ਜਿਹੜਾ ਗੁਰਜਿੰਦਰ ਦਾ ਰਿਸ਼ਤਾ ਤੈਅ ਕਰ ਦਿੱਤਾ ਤੇ ਰਿਸ਼ਤਾ ਵੀ ਤੈਅ ਕਿੱਦਾਂ ਹੋਇਆ ਕਿ ਗੁਰਜਿੰਦਰ ਦਾ ਪਰਿਵਾਰ ਜਿਹੜਾ ਉਹ ਅਮਨਪ੍ਰੀਤ ਕੌਰ ਦੇ ਉੱਤੇ ਸਟੂਡੈਂਟ ਵੀਜ਼ੇ ਤੇ ਆਉਣ ਵਾਲਾ ਸਾਰਾ ਖਰਚ ਜਿਹੜਾ ਉਹ ਉਠਾਏਗਾ। ਹੁਣ ਰਿਸ਼ਤੇ ਤਾਂ ਜਦੋਂ ਹੁੰਦੇ ਨੇ, ਖਾਸ ਤੌਰ ਤੇ ਜਦੋਂ ਆਪਾਂ ਦੋ ਪਰਿਵਾਰ ਆਪਸ ਦੇ ਵਿੱਚ ਮਿਲਦੇ ਆ, ਵਿਆਹ ਦਾ ਗੱਲਬਾਤ ਤੈਅ ਹੁੰਦੀ ਆ, ਤਾਂ ਇਹ ਇੱਕ ਬਹੁਤ ਜਿਹੜਾ ਖੁਸ਼ੀ ਦੇ ਪਲ ਹੁੰਦੇ ਆ। ਬੜੇ ਅਸੀਂ ਜਿਹੜਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਵੀ ਪ੍ਰਮਾਤਮਾ ਨੇ ਜਿਹੜੀ ਆ ਇਹ ਜੋੜੀ ਮਿਲਾ ਦਿੱਤੀ। ਹੁਣ ਜਿਹੜਾ ਰਿਸ਼ਤਾ ਸ਼ੁਰੂ ਹੀ ਕਚਹਿਰੀਆਂ ਦੇ ਵਿੱਚ ਹੋਏ ਵੀ ਲਿਖ ਪੜਤ ਦੇ ਨਾਲ ਹੋਏ ਵੀ ਅਸੀਂ ਪੈਸੇ ਖਰਚਾਂਗੇ, ਜੇ ਕੁੜੀ ਬੁਲਾ ਲਏਗੀ ਤੇ ਠੀਕ ਹੈ, ਨਹੀਂ ਤੇ ਸਾਡੇ ਪੈਸੇ ਮੋੜ ਦਿਓ, ਤਾਂ ਇਸ ਰਿਸ਼ਤੇ ਦੀ ਮਨਿਆਦ ਬੁਨਿਆਦ ਕਿੰਨੀ ਕੁ ਹੋਏਗੀ ਇਹਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਦੋ ਹਜ਼ਾਰ ਬਾਈ ਦੇ ਵਿੱਚ ਗੁਰਜਿੰਦਰ ਤੇ ਅਮਨਪ੍ਰੀਤ ਕੌਰ ਦਾ ਜਦੋਂ ਵਿਆਹ ਹੋ ਜਾਂਦਾ ਤਾਂ ਗੁਰਜਿੰਦਰ ਦੇ ਜਿਹੜੇ ਪਿਤਾ ਇਹ ਇੱਕੀ ਲੱਖ ਸਤਾਹਠ ਹਜ਼ਾਰ ਰੁਪਈਆ ਬੈਂਕ ਤੋਂ ਲੋਨ ਲੈ ਲੈਂਦੇ ਆ ਗੁਰਜਿੰਦਰ ਨੂੰ ਸੈੱਟ ਕਰਨ ਦੇ ਚੱਕਰ 'ਚ ਵੀ ਗੁਰਜਿੰਦਰ ਜਿਹੜਾ ਇਹ ਕੈਨੇਡਾ ਚਲਾ ਜਾਏਗਾ। ਅਮਨਪ੍ਰੀਤ ਕੌਰ ਡੇਢ ਕੁ ਸਾਲ ਬਾਅਦ ਜਦੋਂ ਇੱਕ ਵਾਰ ਵੀ ਗੁਰਜਿੰਦਰ ਨੂੰ ਫੋਨ ਨਹੀਂ ਕਰਦੀ ਤਾਂ ਫਿਰ ਪਰਿਵਾਰ ਉਹ ਕਾਗਜ਼ ਕੱਢ ਲੈਂਦਾ ਜਿਹੜੇ ਇਹਨਾਂ ਨੇ ਕਰਾਰ ਕੀਤੇ ਹੁੰਦੇ ਆ ਵੀ ਜੇ ਤੁਸੀਂ ਸਾਡਾ ਮੁੰਡਾ ਉਹਨੂੰ ਕੈਨੇਡਾ ਨਹੀਂ ਬੁਲਾਉਂਗੇ ਤਾਂ ਜਿਹੜੇ ਸਾਡੇ ਪੈਸੇ ਲੱਗੇ ਆ ਉਹ ਸਾਨੂੰ ਮੋੜ ਦਓਗੇ। ਹੁਣ ਇਸੇ ਦੇ ਚੱਲਦਿਆਂ ਗੁਰਜਿੰਦਰ ਸਿੰਘ ਦਾ ਜਿਹੜਾ ਪਰਿਵਾਰ ਆ ਉਹ ਪੁਲਿਸ ਕੋਲ ਪਹੁੰਚ ਗਿਆ। ਕਹਿੰਦੇ ਅਸੀਂ ਤਾਂ ਇੱਕ ਐਗਰੀਮੈਂਟ ਬਣਾਇਆ ਹੋਇਆ ਸੀਗਾ ਵੀ ਜੇ ਅਮਨਪ੍ਰੀਤ ਕੌਰ ਜਿਹੜੀ ਆ ਉਹ ਮੁੱਕਰ ਗਈ ਤਾਂ ਸਾਡੇ ਜਿਹੜੇ ਸਤਾਈ ਲੱਖ ਰੁਪਏ ਲੱਗੇ ਆ, ਜਿਹਦੇ ਵਿੱਚੋਂ ਇੱਕੀ ਲੱਖ ਸਤਾਹਠ ਹਜ਼ਾਰ ਅਸੀਂ ਬੈਂਕ ਦਾ ਲੋਨ ਆ, ਇਹ ਅਮਨਪ੍ਰੀਤ ਕੌਰ ਦੇ ਜਿਹੜੇ ਘਰਦੇ ਆ ਉਹਦੇ ਮਾਤਾ ਪਿਤਾ ਤੇ ਉਹਦੀ ਨਾਨੀ ਵਾਪਸ ਕਰੇਗੀ। ਹੁਣ ਮਾਮਲਾ ਇਹ ਪੁਲਿਸ ਥਾਣੇ ਦੇ ਵਿੱਚ ਆ, ਪਰ ਜਿਹੜੇ ਮਾਮਲੇ ਸ਼ੁਰੂ ਹੀ ਕੋਰਟ ਕਚਹਿਰੀਆਂ ਤੋਂ ਹੋਣਗੇ, ਰਜਿਸਟਰੀਆਂ ਤੋਂ ਹੋਣਗੇ, ਜਿਹੜੇ ਕਾਗਜ਼ ਪੱਤਰਾਂ ਤੋਂ ਹੋਣਗੇ, ਤੇ ਉਹਨਾਂ ਦੀ ਜਿਹੜੀ ਮਿਆਦ ਆ ਉਹ ਵੀ ਇੰਨੀ ਕੁ ਹੋਏਗੀ। ਹੁਣ ਅਮਨਪ੍ਰੀਤ ਕੌਰ ਦੇ ਪਰਿਵਾਰ ਦੇ ਉੱਤੇ ਪੁਲਿਸ ਨੇ ਇੱਕ ਮੁਕੱਦਮਾ ਜਿਹੜਾ ਉਹ ਦਰਜ ਕਰ ਲਿਆ, ਕਿਉਂਕਿ ਅਮਨਪ੍ਰੀਤ ਕੌਰ ਜਿਹੜੀ ਆ ਦੱਸਿਆ ਜਾ ਰਿਹਾ ਵੀ ਆਪਣੇ ਵਾਅਦੇ ਤੋਂ ਮੁੱਕਰ ਗਈ ਆ, ਕਿਉਂਕਿ ਉਹਨੇ ਡੇਢ ਸਾਲ ਉਹਨੂੰ ਕੈਨੇਡਾ ਗਈ ਨੂੰ ਹੋ ਗਿਆ ਤੇ ਉਹਨੇ ਇੱਕ ਵਾਰ ਵੀ ਗੁਰਜਿੰਦਰ ਸਿੰਘ ਨੂੰ ਫੋਨ ਨਹੀਂ ਕੀਤਾ। ਤੇ ਹੁਣ ਗੁਰਜਿੰਦਰ ਸਿੰਘ ਦਾ ਪਰਿਵਾਰ ਇਹੋ ਮੰਗ ਕਰ ਰਿਹਾ ਵੀ ਸਾਡਾ ਜਿਹੜਾ ਇੱਕੀ ਲੱਖ ਸਤਾਹਠ ਹਜ਼ਾਰ ਜਿਹੜਾ ਅਸੀਂ ਐਜੂਕੇਸ਼ਨ ਲੋਨ ਲਿਆ ਸੀ, ਉਹ ਰਕਮ ਸਾਨੂੰ ਵਾਪਸ ਕੀਤੀ ਜਾਵੇ ਜਿਹੜਾ ਅਸੀਂ ਲਿਖਤੀ ਕਰਾਰ ਕੀਤਾ ਸੀ। ਸੋ ਇਹ ਪੂਰੇ ਪੰਜਾਬ ਦਾ ਕੋਈ ਪਹਿਲਾ ਮਾਮਲਾ ਨਹੀਂ ਹੈ, ਨਾ ਹੀ ਹੁਣ ਇਹਨੂੰ ਜੱਗੋਂ ਤੇਰ੍ਹਵੀਂ ਕਹਿ ਸਕਦੇ ਹਾਂ। ਜੱਗੋਂ ਤੇਰ੍ਹਵੀਂ ਉਦੋਂ ਹੋਈ ਸੀ ਜਦੋਂ ਬੇਅੰਤ ਕੌਰ ਤੇ ਉਹ ਲਵਪ੍ਰੀਤ ਮੁੰਡਾ, ਜਿਹੜਾ ਮੇਰਾ ਖਿਆਲ ਜ਼ਿਲ੍ਹਾ ਬਰਨਾਲੇ ਦਾ ਰਹਿਣ ਵਾਲਾ ਸੀਗਾ ਤੇ ਜਿਨੇ ਜ਼ਹਿਰ ਪੀ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਲਈ ਸੀ, ਤੇ ਕੇਸ ਲਗਭਗ ਇਸੇ ਤਰ੍ਹਾਂ ਸੀਗਾ। ਉਹ ਬੇਅੰਤ ਕੌਰ ਜਿਹੜੀ ਮੇਰਾ ਖਿਆਲ ਉਮਰ ਮਹਿਜ਼ ਇੱਕੀ ਬਾਈ ਸਾਲ ਸੀ ਉਸ ਲੜਕੀ ਦੀ, ਉਹ ਕੈਨੇਡਾ ਜਾ ਕੇ ਉਹਨੇ ਲਵਪ੍ਰੀਤ ਨੂੰ ਜਿਹੜਾ ਵਾ ਉਹ ਗੱਲਬਾਤ ਕਰਨੀ ਬੰਦ ਕਰ ਦਿੱਤੀ, ਫੋਨ ਦੇ ਉੱਤੇ ਮੈਸੇਜ ਜਾਂ ਹੋਰ ਜਿਹੜੀ ਉਹ ਗੱਲਬਾਤ ਕਰਦੇ ਸੀ ਉਹ ਘਟਾ ਦਿੱਤੀ, ਤੇ ਮੁੜ ਕੇ ਲਵਪ੍ਰੀਤ ਨੇ ਜਿਹੜਾ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਉਦੋਂ ਇੱਕ ਵਾਰੀ ਇਦਾਂ ਲੱਗਾ ਸੀਗਾ ਵੀ ਆਹ ਪੰਜਾਬ ਦੇ ਵਿੱਚ ਕੀ ਵਾਪਰ ਗਿਆ। ਉਸ ਕੇਸ ਤੋਂ ਬਾਅਦ ਤਾਂ ਇਦਾਂ ਲੱਗਦਾ ਪੰਜਾਬ ਦੇ ਵਿੱਚ ਜਿੱਦਾਂ ਝੜੀ ਲੱਗ ਗਈ ਆ ਇਹਨਾਂ ਕੇਸਾਂ ਦੀ। ਤੇ ਸਾਰੇ ਕੇਸਿਸ ਦੇ ਵਿੱਚ ਇੱਕ ਗੱਲ ਬੜੀ ਕਾਮਨ ਆ ਕਿ ਪਹਿਲਾਂ ਹੀ ਕਰਾਰ ਹੋਇਆ ਹੁੰਦਾ ਵੀ ਅਸੀਂ ਲੜਕੀ ਦੇ ਉੱਤੇ ਪੈਸੇ ਲਗਾਵਾਂਗੇ, ਕਿਉਂਕਿ ਖਾਸ ਤੌਰ ਦੇ ਉੱਤੇ ਲੜਕਾ ਪਰਿਵਾਰ ਜਿਹੜਾ ਉਹ ਲੜਕੀ ਦੇ ਉੱਤੇ ਸਾਰਾ ਖਰਚਾ ਕਰਦਾ, ਉਹਦੀ ਜਿੰਨੀ ਵੀ ਪੜ੍ਹਾਈ ਦਾ ਖਰਚਾ ਹੁੰਦਾ ਉਹ ਚੁੱਕਦਾ, ਤੇ ਡੀਲ ਉਹਨਾਂ ਦੀ ਇਹੀ ਹੋਈ ਹੁੰਦੀ ਆ, ਸਮਝੌਤਾ ਇਹੀ ਹੋਇਆ ਹੁੰਦਾ ਵੀ ਜਦੋਂ ਵੀ ਤੁਸੀਂ ਸਪਾਊਸ ਨੂੰ ਬੁਲਾਉਣ ਦੇ ਕਾਬਲ ਹੋ ਜਾਓਗੇ, ਜਦੋਂ ਵੀ ਉੱਥੋਂ ਦੀਆਂ ਸ਼ਰਤਾਂ ਕੈਨੇਡਾ ਦੀਆਂ ਪੂਰੀਆਂ ਹੋ ਜਾਣਗੀਆਂ ਤੇ ਤੁਸੀਂ ਸਾਡੇ ਬੱਚੇ ਨੂੰ ਉੱਥੇ ਬੁਲਾ ਲਓਗੇ। ਤੇ ਇਦਾਂ ਹੁੰਦਾ ਨਹੀਂ ਆ ਬਿਲਕੁਲ ਵੀ। ਫੇਰ ਜਦੋਂ ਇਹ ਲੋਕ ਏਅਰਪੋਰਟ ਤੇ ਪਹੁੰਚਦੇ ਆ, ਚਾਹੇ ਮੁੰਡਾ ਹੋਵੇ ਤੇ ਚਾਹੇ ਹੋਵੇ ਕੁੜੀ, ਪੁਲਿਸ ਪਾਰਟੀ ਜਿਹੜੀ ਆ ਉਹ ਪਹਿਲਾਂ ਹੀ ਤਿਆਰ ਬਰ ਤਿਆਰ ਬੈਠੀ ਹੁੰਦੀ ਆ। ਐਲ ਓ ਸੀ ਇਹਨਾਂ ਕੇਸਾਂ ਦੇ ਵਿੱਚ ਜਾਰੀ ਕਰਾ ਦਿੱਤੀ ਜਾਂਦੀ ਆ ਵੀ ਸਾਡੇ ਨਾਲ ਧੋਖਾਧੜੀ ਹੋਈ ਆ, ਪਰਿਵਾਰ ਹੁਣ ਸਾਨੂੰ ਪੈਸੇ ਦੇਣ ਤੋਂ ਮੁੱਕਰਦਾ ਪਿਆ। ਤੇ ਜਿੱਦਾਂ ਹੀ ਏਅਰਪੋਰਟ ਦੇ ਉੱਤੇ ਚਾਹੇ ਲੜਕਾ ਤੇ ਚਾਹੇ ਲੜਕੀ ਜਿਹਨੇ ਪਿੱਛੇ ਧੋਖਾ ਕੀਤਾ ਹੁੰਦਾ, ਰਿਸ਼ਤੇਦਾਰਾਂ ਤੋਂ ਪਹਿਲਾਂ ਜਿਹੜਾ punjab police ਦੇ ਮੁਲਾਜ਼ਮ ਜਿਹੜੇ ਆ ਉਹ ਗੱਡੀ ਲੈ ਕੇ ਖੜੇ ਹੁੰਦੇ ਆ। ਆਉਣਾ ਇਹਨਾਂ ਨੇ ਬਾਅਦ ਚੋਂ ਇਨੋਵਾ ਦੇ ਵਿੱਚ ਹੁੰਦਾ, ਪਰ ਇਹ ਫਿਰ punjab police ਦੀ ਬਲੈਰੋ ਦੇ ਵਿੱਚ ਜਿਹੜਾ ਇਹ ਸੰਬੰਧਿਤ ਥਾਣੇ ਪਹੁੰਚਦੇ ਆ ਜਿੱਥੇ ਪਰਚਾ ਦਰਜ ਹੋਇਆ ਹੁੰਦਾ। ਆਪਣੇ ਘਰ ਪਹੁੰਚਣਾ ਇਹਨਾਂ ਨੂੰ ਫਿਰ ਵੀ ਜਿਹੜਾ ਉਹ ਨਸੀਬ ਨਹੀਂ ਹੁੰਦਾ।
ਦੇਖੋ ਜੀ, ਮੈਂ ਆਪਣੇ ਬੇਟੇ ਦਾ ਕੀਤਾ ਸੀ ਜੀ, ਮੈਰਿਜ ਕੀਤੀ ਸੀ ਬੇਟੀ ਦੀ, ਪੱਕੀ ਮੈਰਿਜ ਤੀ। ਅਤੇ ਅਮਨਪ੍ਰੀਤ ਕੌਰ ਹੈਗੀ ਆ ਆਪਣੀ ਅਗੇਤੀ ਪਿੰਡ ਤੋਂ, ਅਤੇ ਇਹਦੀ ਮਾਂ ਦਾ ਬਾਅਦ ਦੇ ਵਿੱਚ ਰਿਸ਼ਤਾ ਹੋ ਗਿਆ ਸੀ ਰਮਨ ਮਾਜਰੀ। ਰਮਨ ਮਾਜਰੀ ਇਹਦੀ ਮਾਂ ਅਤੇ ਇਹਦੇ ਪਿਤਾ ਦਰਬਾਰਾ ਸਿੰਘ ਅਤੇ ਇਹਦੀ ਨਾਨੀ ਮਹਿੰਦਰ ਕੌਰ ਨੇ ਇਹਨਾਂ ਨੇ ਰਿਸ਼ਤਾ ਕੀਤਾ। ਅਤੇ ਇਹਦੀ ਸਿਸਟਰ ਦੀ ਅਮਨਪ੍ਰੀਤ ਕੌਰ ਦੀ ਇੱਕ ਬੱਬੂ ਨਾਂ ਦੀ ਇੱਕ ਹੈਗੀ ਆ ਕੁੜੀ ਇਹਨਾਂ ਦੀ, ਇਹਦੀ ਸਕੀ ਭੈਣ ਹੈਗੀ ਆ, ਅਤੇ ਇੱਕ ਸਿੰਦਾ ਹੈਗਾ ਮਨਵਿੰਦਰ ਸਿੰਘ ਸਿੰਦਾ ਇਹਦਾ ਭਰਾ। ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਰਿਸ਼ਤਾ ਕੀਤਾ ਸੀ। ਸਾਡਾ ਕੋਈ ਦੇਣ ਲੈਣ ਨਹੀਂ ਸੀ ਹੋਇਆ, ਨਾ ਅਸੀਂ ਨੇ ਕੋਈ ਸਾਡੀ ਮੰਗ ਸੀ। ਅਤੇ ਇਹਨੇ ਕੁੜੀ ਨੇ IELTS ਕੀਤੀ ਹੋਈ ਸੀ। ਇਹ ਕਹਿੰਦੇ ਵੀ ਸਾਡੀ ਕੁੜੀ ਦੀ IELTS ਕੀਤੀ ਹੋਈ ਹੈ। ਅਤੇ ਮੈਂ ਵੀ ਚਲੋ ਕੋਈ ਗੱਲ ਨਹੀਂ, ਵੀ ਮੇਰਾ ਵੀ ਬੇਟਾ ਹੈਗਾ ਅਤੇ ਜੇ ਕੁੜੀ ਨੇ IELTS ਕੀਤੀ ਹੋਈ ਹੈ, ਚਲੋ ਆਪਾਂ ਕੁੜੀ ਨੂੰ ਬਾਹਰ ਭੇਜ ਦਿੰਦੇ ਅਤੇ ਬੇਟਾ ਵੀ ਆਪਣਾ ਬਾਹਰ ਚੱਲ ਜਾਏਗਾ ਅਤੇ ਜਾ ਕੇ ਦੋਵੇਂ ਆਪਣੀ ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨਗੇ, ਆਪਣਾ ਕੈਰੀਅਰ ਬਣਾਉਣਗੇ। ਅਤੇ ਇਹਨਾਂ ਨੇ ਉੱਥੇ ਜਾ ਕੇ ਕੁੜੀ ਨੇ ਫਰੋਡ ਕਰਤਾ, ਇੱਕ ਵਾਰੀ ਵੀ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ।
ਮੇਨ ਗੱਲ ਤਾਂ ਇਹ ਹੈਗੀ, ਸਿੱਖੀ ਰੀਤੀ ਰਿਵਾਜਾਂ ਦੇ ਮੁਤਾਬਕ ਇਹਨਾਂ ਦਾ ਵਿਆਹ ਹੋਇਆ। ਸਾਰਾ ਖਰਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਮੈਂ ਆਪ ਕੀਤਾ।
ਤੇ ਤੁਹਾਡਾ ਕਿੰਨਾ ਪੈਸਾ ਲੱਗਿਆ ਬਾਹਰ ਭੇਜਣ 'ਤੇ ਲੜਕੀ ਨੂੰ?
ਤਕਰੀਬਨ ਸਤਾਈ ਲੱਖ ਦੇ ਗੇੜ 'ਚ ਮੇਰਾ ਖਰਚਾ ਹੋ ਗਿਆ ਅਤੇ ਇੱਕੀ ਲੱਖ ਸਤਾਹਠ ਹਜ਼ਾਰ ਦਾ ਮੈਂ ਲੋਨ ਕਰਾਇਆ, ਜਿਹੜਾ ਸਟੱਡੀ ਲੋਨ ਸੀ। ਉਹ ਕੁੜੀ ਦਾ ਗਰੰਟਡ ਅਸੀਂ ਤਿੰਨੇ ਹਾਂ, ਮੈਂ ਅਤੇ ਮੇਰਾ ਬੇਟਾ ਅਤੇ ਮੇਰੀ ਮਿਸਿਜ। ਅਮਨਪ੍ਰੀਤ ਕੌਰ ਅਤੇ ਗੁਰਜਿੰਦਰ ਸਿੰਘ ਦੋਨੋਂ ਰਿਲੇਸ਼ਨ 'ਚ ਰਹੇ, ਉੱਧਰ ਉੱਧਰ ਹੀ ਘੁੰਮਦੇ ਰਹੇ, ਪਰ ਬਟ ਗੱਲ ਇਹ ਹੈਗੀ ਵੀ ਇਹ ਕੁੜੀ ਕਿਸ਼ਨਗੜ੍ਹ ਨਹੀਂ ਆਈ,
ਅੱਛਾ, ਤੁਹਾਡੇ ਘਰ ਨਹੀਂ ਆਏ।
ਘਰ ਨਹੀਂ ਆਈ ਹੈਗੀ।
ਤੁਹਾਨੂੰ ਉਦੋਂ ਉਦੋਂ ਸ਼ੱਕ ਪਿਆ?
ਜੋ ਕੋਈ ਸ਼ੱਕ ਇਹਨਾਂ 'ਤੇ ਪਿਆ, ਸ਼ੱਕ ਪਿਆ, ਫਿਰ ਮੈਂ ਐਗਰੀਮੈਂਟ ਕੀਤਾ। ਫਿਰ ਜਿਹੜੀ ਇਹਦੀ ਕੁੜੀ ਦੀ ਦਾਦੀ ਸੀ, ਦਾਦੀ ਕਹਿੰਦੀ ਕਹਿੰਦੀ ਵੀ ਮੈਂ ਐਗਰੀ ਹਾਂ ਵੀ ਇਹਨੂੰ ਤੁਸੀਂ ਕੁੜੀ ਨੂੰ ਲੈ ਜਾਓ। ਅਤੇ ਜਿਹੜੀ ਕੁੜੀ ਦੀ ਮਾਂ ਸੀ, ਉਹ ਕਹਿੰਦੀ ਕਹਿੰਦੀ ਵੀ ਨਹੀਂ, ਵੀ ਜਿਹੜਾ ਇਹਦਾ ਹੈਗਾ ਸਿਸਟਮ, ਉੱਥੇ ਇਹਦੇ ਬਾਪ ਦੀ ਡੈਥ ਹੋਣ ਕਰਕੇ ਜਿਹੜਾ ਇਹਦਾ ਜ਼ਮੀਨ ਜਾਇਦਾਦ ਹੈਗੀ ਸੀ ਇਹਦੀ ਦਾਦੀ ਦੇ ਨਾਂ 'ਤੇ ਤੀ, ਕਹਿੰਦੀ ਮੈਂ ਖਰਚੇ ਕਰਾਉਂਗੀ। ਮੈਂ ਕਿਹਾ ਵੀ ਅਸੀਂ ਤਾਂ ਇੱਕ ਰੁਪਈਆ ਵੀ ਨਹੀਂ ਲੈਣਾ ਹੈਗਾ। ਇਹਨੂੰ ਦੋ ਢਾਈ ਕਿੱਲੇ ਜ਼ਮੀਨ ਦੇ ਵੀ ਆਉਂਦੇ ਸੀ, ਅਸੀਂ ਨੇ ਜ਼ਮੀਨ ਲੈਣ ਤੋਂ ਵੀ ਇਨਕਾਰ ਕਰਤਾ ਵੀ ਮੈਂ ਤਾਂ ਇੱਕ ਡਲੀ ਵੀ ਨਹੀਂ ਲੈਣੀ ਹੈਗੀ ਜ਼ਮੀਨ ਦੀ, ਵੀ ਜਿਹਨੇ ਧੀ ਦੇ ਦਿੱਤੀ ਉਹਨੇ ਰੱਖਿਆ ਕੀ, ਅਤੇ ਵੀ ਆਪਦੀ ਜ਼ਮੀਨ ਦਾ ਤੁਸੀਂ ਆਪ ਐਡਜਸਟਮੈਂਟ ਕਰੋ, ਵੀ ਮੈਂ ਨਹੀਂ ਇਹ ਚੀਜ਼ ਦੇ ਨਾਲ ਐਗਰੀ ਹੈਗਾ।
ਹੂੰ।
ਅਤੇ ਇਹ ਕਹਿੰਦੇ ਵੀ ਨਹੀਂ, ਚੱਲ ਕੋਈ ਗੱਲ ਨਹੀਂ, ਵੀ ਤੁਸੀਂ ਕੁੜੀ ਨੂੰ ਕੈਨੇਡਾ ਜਾਣ ਦਿਓ, ਵੀ ਅਤੇ ਕੁੜੀ ਗੁਰਜਿੰਦਰ ਸਿੰਘ ਨੂੰ ਉੱਥੇ ਬੁਲਾ ਲਏਗੀ, ਉੱਥੋਂ ਪੀ ਆਰ ਹੋਣ ਤੋਂ ਬਾਅਦ ਇਹ ਇੱਥੇ ਕਿਸ਼ਨਗੜ੍ਹ ਆਉਣਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਨਾਲ ਸਹਿਮਤ ਹੋ ਗਏ ਚੀਜ਼ ਦੇ। ਅਤੇ ਸਾਰੇ ਖਰਚੇ ਪੱਤੇ ਤਕਰੀਬਨ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਪੱਤਾ ਖੁਦ ਮੈਂ ਆਪ ਕੀਤਾ।
ਟੋਟਲ ਕਿੰਨਾ ਸੀਗਾ ਅਤੇ ਕੀ ਕੁਛ ਹੋਇਆ ਇਹਦੇ ਵਿੱਚ ਜਿਹੜਾ ਤੁਸੀਂ?
ਇਹਦਾ ਟੋਟਲ ਸਾਰਾ ਖਰਚਾ ਜੀ ਆਪਾਂ ਲਾਉਂਦੇ ਹੈਗਾ ਸਤਾਈ ਲੱਖ ਸਤਾਹਠ ਹਜ਼ਾਰ ਰੁਪਈਆ ਖਰਚਾ ਆਇਆ ਜੀ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਇਹਨਾਂ ਦਾ ਮੇਰੇ ਲਵੇ ਆਇਆ। ਮੈਂ ਇਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਕੱਟ ਕੇ ਸਤਾਰਾਂ ਹਜ਼ਾਰ ਰੁਪਈਆ ਮੈਂ ਹੋਰ ਕੱਟਤਾ, ਤਕਰੀਬਨ ਸਤਾਈ ਕੁ ਲੱਖ ਰੁਪਈਆ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਸਤਾਈ ਲੱਖ ਰੁਪਈਆ ਮੇਰਾ ਖਰਚਾ ਆ ਗਿਆ ਜੀ।
ਤੁਸੀਂ ਲੜਕੇ ਦੇ ਪਰਿਵਾਰ ਵਾਲਿਆਂ ਨਾਲ ਨਹੀਂ ਗੱਲ ਕੀਤੀ ਵੀ ਜਿਹੜਾ ਹੈਗਾ ਫੋਨ ਵੀ ਨਹੀਂ ਕਰ ਰਹੀ ਜਾਂ ਤੁਹਾਨੂੰ ਵੀ ਨਹੀਂ ਫੋਨ ਕਰ ਰਹੇ?
ਉਹ ਕੀ ਕਿਹਾ ਜੀ, ਉਹ ਕਹਿੰਦੇ ਵੀ ਕੁੜੀ ਫੋਨ ਕਰੇਗੀ। ਇੱਕ ਵਾਰੀ ਵੀ ਕੁੜੀ ਨੇ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ।
ਹੂੰ। ਕਿੰਨੇ ਸਾਲ ਹੋ ਗਏ ਹੁਣ ਗਈ ਨੂੰ?
ਉਹ ਗਈ ਹੈ ਜੀ ਦੋ ਜਨਵਰੀ ਤੇਈ ਦੀ ਗਈ ਹੋਈ ਹੈ ਜੀ,
ਹੂੰ।
ਅਤੇ ਤਕਰੀਬਨ ਇੱਕ ਸਾਲ ਛੇ ਮਹੀਨੇ ਹੋ ਗਏ ਜੀ ਗਈ ਨੂੰ।
ਉਹ ਆਪਣੇ ਉੱਧਰ
ਡੇਢ ਸਾਲ ਵਾਂਗੂ ਹੋ ਗਿਆ।
ਹਾਂ, ਡੇਢ ਸਾਲ ਦਾ ਤਕਰੀਬਨ ਗੇੜ ਹੋ ਗਿਆ ਜੀ।
ਆਪਣੇ ਪੇਕਿਆਂ ਨਾਲ ਤਾਂ ਗੱਲ ਕਰਦੀ ਹੋਊ।
ਆਪਦੇ ਪੇਕਿਆਂ ਦੇ ਨੈਟਵਰਕ 'ਚ ਹੈਗੀ ਹੈ। ਚਲੋ ਅਸੀਂ ਕਹਿੰਦੇ ਰਹੇ ਵੀ ਤੁਸੀਂ ਕੁੜੀ ਕਾਗਜ਼ ਪੱਤਰ ਭੇਜੇ, ਅਸੀਂ ਆਪਣੇ ਬੇਟੇ ਦੀ ਫਾਈਲ ਲਾਈਏ, ਅਤੇ ਕੁੜੀ ਕਾਗਜ਼ ਪੱਤਰ ਭੇਜਦੀ ਰਹੀ ਆਪਦੀ ਮਾਂ ਨੂੰ, ਉਹਨੇ WhatsApp 'ਤੇ ਭੇਜਦੀ ਰਹੀ।
ਹੂੰ। ਹੂੰ।
ਉਹਦੀ ਮਾਂ ਜਦੋਂ ਸਾਨੂੰ ਪ੍ਰੋਵਾਈਡ ਕਰਾਉਂਦੀ ਸੀ ਕਾਗਜ਼ ਪੱਤਰ, ਉਹਨਾਂ ਦੀ ਡੇਟ ਲੰਘ ਚੁੱਕੀ ਹੁੰਦੀ ਸੀ।
ਹੂੰ। ਕਿੰਨੇ ਵਾਰੀ ਭੇਜੇ?
ਉਹਨਾਂ ਨੇ ਹਾਂਜੀ,
ਕਿੰਨੇ ਵਾਰੀ ਭੇਜੇ ਇਸ ਤਰ੍ਹਾਂ ਕਿੰਨੇ ਵਾਰੀ ਕੀਤਾ?
ਉਹਨੇ ਇੱਕ ਵਾਰੀ ਭੇਜੇ ਸੀ, ਇਹਨੇ ਸਾਨੂੰ ਤਕਰੀਬਨ ਤਿੰਨ ਚਾਰ ਗੇਲ 'ਚ ਦਿੱਤੇ ਹੋਈ ਡਾਕੂਮੈਂਟ।
ਹੂੰ।
ਪਹਿਲਾਂ ਇਹਨਾਂ ਨੇ ਕਾਗਜ਼ ਦੂਜੇ ਲੋਟ ਮੋਬਾਇਲ ਦੀਆਂ ਫੋਟੋਆਂ ਖਿੱਚ ਕੇ ਭੇਜਤੇ, ਅਤੇ ਏਜੰਟ ਕਹਿੰਦਾ ਵੀ ਇੱਦਾਂ ਨਹੀਂ ਚੱਲਦੇ ਹੈਗੇ, ਵੀ ਇਹਨਾਂ ਨੂੰ ਪੀ ਡੀ ਐਫ ਮੰਗਵਾ ਕੇ ਮੰਗਵਾਓ ਤੁਸੀਂ।
ਹੂੰ। ਹੂੰ।
ਚਲੋ P D F S H O Bhadson ਦੇ ਅਤੇ ਕਹਿਣ 'ਤੇ ਇਹਨਾਂ ਨੇ ਕੁਛ ਡਾਕੂਮੈਂਟ ਪੀ ਡੀ ਐਫ ਮੰਗਵਾ ਕੇ ਦਿੱਤੇ ਸਾਨੂੰ।
ਹੂੰ।
ਅਤੇ ਜਿਹੜਾ ਕਾਲਜ ਦਾ ਲੈਟਰ ਸੀ ਉਹ ਨਹੀਂ ਸਾਨੂੰ ਦਿੱਤਾ ਹੈਗਾ, ਜਿਹੜੀ ਬੈਂਕ ਸਟੇਟਮੈਂਟ ਤੀ ਉਹ ਨਹੀਂ ਇਹਨਾਂ ਨੇ ਸਾਨੂੰ ਲੇਟੈਸਟ ਦਿੱਤੀ ਹੈਗੀ, ਅਤੇ ਕੁੜੀ ਜਿੱਥੇ ਰਹਿੰਦੀ ਸੀ ਉਹ 'ਤੇ ਸਾਨੂੰ ਕੋਈ ਇਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੁੜੀ ਆਹ ਜਗ੍ਹਾ 'ਤੇ ਇੱਥੇ ਰਹਿ ਰਹੀ ਹੈ, ਰੂਮ 'ਤੇ ਰੈਂਟ 'ਤੇ ਰਹਿ ਰਹੀ ਹੈ। ਅਤੇ ਜਦੋਂ ਫਾਈਲ ਅਪਲਾਈ ਕਰਨੀ ਤੀ ਇਹ ਸਾਰਾ ਚੀਜ਼ਾਂ ਮੈਂਸ਼ਨ ਹੋਣੀਆਂ ਸੀ ਵਿੱਚ, ਅਤੇ ਇਹ ਚੀਜ਼ਾਂ ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ।
ਹੂੰ ਹੂੰ।
ਅਤੇ ਨੰਬਰ ਦੋ 'ਤੇ ਜਿਹੜੀ ਉੱਥੇ ਕੁੜੀ ਜੋਬ ਕਰਦੀ ਹੈ, ਏਜੰਟ ਨੇ ਕਿਹਾ ਤੀ ਵੀ ਜੋਬ ਲੈਟਰ ਵੀ ਚਾਹੀਦਾ ਆਪਾਂ ਨੂੰ ਵੀ ਕਿੱਥੇ ਕੰਮ ਕਰਦੀ ਆ, ਉਹ ਸਾਨੂੰ ਜੋਬ ਲੈਟਰ ਵੀ ਸਾਨੂੰ ਪ੍ਰੋਵਾਈਡ ਨਹੀਂ ਕਰਾਇਆ ਹੈਗਾ।
ਫਿਰ ਉਸ ਤੋਂ ਬਾਅਦ ਹੂੰ।
ਜੇ ਅਸੀਂ ਨੇ ਕੁੜੀ ਦੀ ਮਾਂ ਤੱਕ ਪਹੁੰਚ ਕੀਤੀ ਵਿੱਚ ਬੰਦੇ ਪਾ ਕੇ, ਅਤੇ ਉਹ ਕਹਿੰਦੀ ਹੈ ਵੀ ਨਾ ਅਸੀਂ ਤੁਹਾਨੂੰ ਅਸੀਂ ਜੋਬ ਲੈਟਰ ਦਈਏ, ਨਾ ਅਸੀਂ ਕੁੜੀ ਨੂੰ ਇਹ ਦੱਸੀਏ ਵੀ ਕਿ ਰਹਿ ਕਿੱਥੇ ਰਹੀ ਹੈ, ਅਤੇ ਉਹਨੇ ਟਾਲ ਮਟੋਲੇ ਸਾਨੂੰ ਕਰਦੀ ਰਹੀ ਹੈ ਜੀ।
ਫਿਰ ਤੁਸੀਂ ਫਿਰ ਐਫ ਆਈ ਆਰ ਕਰਾਈ ਹੈ ਹੁਣ ਦਰਜ?
ਹਾਂ, ਅਤੇ ਮੈਂ ਦਰਖਾਸਤ ਦਿੱਤੀ ਜੀ ਮਾਨਯੋਗ ਐਸ ਐਸ ਪੀ ਸਾਹਿਬ ਦੇ, ਉਹਨਾਂ ਨੇ ਦਰਖਾਸਤ ਮਾਰਕ ਕੀਤੀ ਐਸ ਪੀ ਹੈੱਡਕੁਆਟਰ ਨੂੰ ਜੀ, ਮੈਡਮ ਹਰਵੰਤ ਕੌਰ ਨੂੰ। ਮੈਡਮ ਹਰਵੰਤ ਕੌਰ ਨੇ ਸੁਣਵਾਈ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਆਵੇਦਨ ਦੇ ਡਾਕੂਮੈਂਟ ਮੰਗਵਾ ਕੇ ਦਿਓ, ਨਹੀਂ ਇਹਨਾਂ ਦੀ ਪੇਮੈਂਟ ਦਿਓ, ਵੀ ਤੁਸੀਂ ਇਹਨਾਂ ਨਾਲ ਫਰੋਡ ਕਰ ਰਹੇ ਹੋ।
ਹੂੰ
ਅਤੇ ਉਹਨਾਂ ਨਾਲ ਵੀ ਟਾਲ ਮਟੋਲ ਕਰਦੇ ਰਹੇ। ਫਿਰ ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਵੀ ਜਿਹੜੀ ਸਾਡੀ ਸੁਣਵਾਈ ਹੈ ਕਿਸੇ ਹੋਰ ਅਫਸਰ ਤੋਂ ਕਰਾਈ ਜਾਵੇ। ਜਸਪਾਲ ਕੌਰ ਨੇ ਐਪਲੀਕੇਸ਼ਨ ਦਿੱਤੀ ਜੀ।
ਹੂੰ
ਚਲੋ ਉਹ ਸਾਹਿਬ ਨੇ ਉਹਨਾਂ ਦੀ ਮਨਜ਼ੂਰ ਕਰਕੇ ਜਿਹੜੀ ਸਾਡੀ ਦਰਖਾਸਤ ਸੀ ਅਤੇ special branch crime special branch S P Jasvir Singh ji ਦੇ ਸਾਡੀ ਚਲੀ ਗਈ ਜੀ। ਉਹਨਾਂ ਨੇ ਸੁਣਵਾਈ ਕੀਤੀ, ਬਹੁਤ ਵਧੀਆ ਅਫਸਰ ਨੇ, ਅਤੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਧੋਖਾਧੜੀ ਕਰ ਰਹੇ ਹੋ, ਵੀ ਤੁਹਾਡੀ ਕੁੜੀ 'ਤੇ ਵੀ ਪਰਚਾ ਹੋਊਗਾ, ਨਹੀਂ ਵੀ ਤੁਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਵਾ ਕੇ ਦਿਓ, ਨਹੀਂ ਇਹਨਾਂ ਨਾਲ ਨਿਬੜੋ ਤੁਸੀਂ ਬਹਿ ਕੇ। ਵੀ ਇਹਨਾਂ ਦਾ ਤਕਰੀਬਨ ਘੱਟੋ ਘੱਟ ਵੀਹ ਅਤੇ ਪੱਚੀ ਦੇ ਮੀਟਿੰਗਾਂ ਹੋਈਆਂ ਘੱਟੋ ਘੱਟ ਜੀ ਸਾਡੀਆਂ।
ਕਿੰਨੀਆਂ ਮੀਟਿੰਗਾਂ ਹੋਈਆਂ ਤੁਹਾਡੀਆਂ?
ਅੱਛਾ, ਉਹਨਾਂ ਨੇ ਪੈਸੇ ਦਿੱਤੇ ਹੈ।
ਅਤੇ ਲਾ ਲਓ ਤੁਸੀਂ ਉੱਨੀ ਪੰਜ ਦੋ ਹਜ਼ਾਰ ਤੇਈ ਦੀ ਮੇਰੀ ਦਰਖਾਸਤ ਦਿੱਤੀ ਹੋਈ ਹੈ ਜੀ, ਜਿਹੜੀ ਦਾ ਜਾ ਕੇ ਨਿਪਟਾਰਾ ਹੁਣ ਹੋਇਆ ਜੀ।
ਹੂੰ। ਫਿਰ ਹੁਣ ਕਿਸ
ਇਸੇ ਕਰਕੇ ਅਸੀਂ ਦਰਖਾਸਤ ਨੂੰ ਲੰਬਾ ਪਾਉਂਦੇ ਜਾਈਏ ਵੀ ਸਾਡਾ ਨਿਬੜ ਜਾਵੇ, ਸਾਡਾ ਬੇਟਾ ਬਾਹਰ ਵਗ ਜਾਵੇ, ਵੀ ਅਸੀਂ ਇਹ ਕੰਮਾਂ ਦੇ ਵਿੱਚ ਨਾ ਪਈਏ।
ਹੁਣ ਕਿਸ ਕਿਸ ਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਹੁਣ ਪਰਚਾ ਖਿਲਾਫ ਦਰਜ ਹੋਇਆ ਹੈਗਾ ਜੀ ਜਸਪਾਲ ਕੌਰ ਦੇ ਅਤੇ ਉਹਨਾਂ ਦੇ ਪਤੀ ਦਰਬਾਰਾ ਸਿੰਘ 'ਤੇ, ਅਤੇ ਬਾਕੀ ਇਨਕੁਆਇਰੀ ਮੁਤਾਬਕ ਜੋ ਤਫਤੀਸ਼ ਚੱਲ ਰਹੀ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਨਾਮ ਵਿੱਚ ਮੈਂਸ਼ਨ ਕੀਤੇ।
ਲੜ
ਬਿਲਕੁਲ ਬਿਲਕੁਲ ਜੀ, ਹਰ ਇੱਕ ਮਾਂ ਬਾਪ ਦਾ ਸੁਪਨਾ ਹੁੰਦਾ ਜੀ ਵੀ ਸਾਡਾ ਧੀ ਪੁੱਤ ਸੈੱਟ ਹੋਵੇ ਜੀ।
ਹੂੰ ਹੂੰ
ਮੇਰੇ ਬੱਚੇ ਦਾ ਵੀ ਸੁਪਨਾ ਸੀ ਮੈਂ ਬਾਹਰ ਜਾ ਕੇ ਆਪਣਾ ਸੈਟਲ ਹੋਵਾਂ ਜੀ, ਉਹਦਾ ਵੀ ਕੁੜੀ ਦਾ ਵੀ ਸੁਪਨਾ ਸੀ।
ਹੂੰ
ਕੁੜੀ ਨੂੰ ਜੇ ਖਰਾਬ ਕੀਤਾ ਹੈਗਾ ਤਾਂ ਉਹਦੀ ਮਾਂ ਨੇ, ਜਸਪਾਲ ਕੌਰ ਨੇ ਖਰਾਬ ਕੀਤਾ ਜੀ। ਕੁੜੀ ਆਪਦੀ ਮਾਂ ਦੇ ਕਹਿਣੇ 'ਚ ਤੀ, ਜੇ ਕੁੜੀ ਸਮੇਂ ਮੁਤਾਬਕ ਆਪਣੇ ਕਾਗਜ਼ ਪੱਤਰ ਭੇਜ ਦਿੰਦੀ ਤਾਂ ਸਾਨੂੰ ਇਹ ਕਾਰਵਾਈਆਂ ਅਤੇ ਅੱਜ ਦਾ ਜਿਹੜਾ ਸਮਾਂ ਅਸੀਂ ਦੇਖ ਰਹੇ ਹਾਂ ਇਹ ਸਾਨੂੰ ਨਾ ਦੇਖਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਕਿਸੇ ਹੋਰ 'ਤੇ ਨਾ ਇੱਦਾਂ ਦਾ ਹੋਵੇ। ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਭੈਣ ਭਾਈ ਨਾਲ ਨਾ ਹੋਵੇ।
ਠੀਕ। ਅ, ਅ, ਤੁਹਾਡੇ ਬੇਟੇ ਨੂੰ ਹੁਣ ਕੀ ਪ੍ਰੋਬਲਮ ਆ ਗਈ ਵਿਆਹ ਤੋਂ ਬਾਅਦ?
ਬੇਟੇ ਨੂੰ ਡਿਪਰੈਸ਼ਨ 'ਚ ਰਹਿਣ ਕਰਕੇ ਜੀ ਇਹਨੂੰ ਹਾਰਟ ਦੀ ਪ੍ਰੋਬਲਮ ਆ ਗਈ ਜੀ। ਪਹਿਲਾਂ ਜੀ ਇੱਥੇ ਡਾਕਟਰ ਬਾਲਾ ਜੀ ਦੇ ਭਰਤੀ ਰੱਖਿਆ ਜੀ, ਇੱਕ ਦਿਨ 'ਤੇ ਇੱਕ ਰਾਤ ਇੱਥੇ ਭਰਤੀ ਰਿਹਾ।
ਅਤੇ ਉਸ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਰੈਫਰ ਕਰਤਾ ਜੀ। ਚੰਡੀਗੜ੍ਹ ਪੀ ਜੀ ਆਈ 'ਤੇ ਉਹਦਾ ਇਲਾਜ ਚੱਲ ਰਿਹਾ ਜੀ।
ਇਸ ਇਸ ਚੀਜ਼ ਦੀ ਟੈਨਸ਼ਨ ਲੈਂਦਾ?
ਇਹ ਟੈਨਸ਼ਨ ਕਰਕੇ, ਡਿਪਰੈਸ਼ਨ ਕਰਕੇ, ਡਾਕਟਰ ਕਹਿੰਦੇ ਵੀ ਇਹਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ, ਡਿਪਰੈਸ਼ਨ ਕਰਕੇ ਇਹਨੂੰ ਇਹ ਚੀਜ਼ ਦੀ ਪ੍ਰੋਬਲਮ ਆਈ ਹੈ।
ਅੱਛਾ।
ਇੱਕ ਤਾਂ ਵੀ ਮੇਰੇ ਪੈਸੇ ਲੱਗਣ ਕਰਕੇ, ਨੰਬਰ ਦੋ 'ਤੇ ਵੀ ਮੇਰੇ ਨਾਲ ਨੰਬਰ ਬਲੋਕ 'ਚ ਪਾਉਣ ਕਰਕੇ ਡਿਪਰੈਸ਼ਨ ਚਲਿਆ ਗਿਆ।
ਅੱਛਾ।
ਗੁਰਜਿੰਦਰ ਸਿੰਘ ਜੀ।
ਗੁਰਜਿੰਦਰ ਜੀ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਕਹਿੰਦਾ ਵੀ ਅਸੀਂ ਨੇ ਅਮਨਪ੍ਰੀਤ ਕੌਰ ਨੂੰ ਬਾਹਰ ਭੇਜਿਆ ਸੀ।
ਹੂੰ।
ਸਾਰਾ ਖਰਚਾ ਅਸੀਂ ਨੇ ਕਰਿਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ।
ਫਰੋਡ ਕਰਕੇ ਨਾ ਕਦੇ ਡੇਢ ਸਾਲ ਹੋ ਗਏ ਕਿ ਨਾ ਤੱਕ ਉਹਨੇ ਫੋਨ ਫਾਨ ਕਰੇ। ਮੈਂ ਇਨਸਾਫ ਮੰਗਦਾ, ਮੈਨੂੰ ਇਨਸਾਫ ਮਿਲੇ ਜੀ, ਸਾਡੇ ਪੈਸੇ ਪੂਸੇ ਮਿਲਣੇ।
ਹੂੰ। ਸਰ, ਜਿਹੜਾ ਇਹ ਮਾਮਲਾ ਕੀ ਉਨੱਤੀ ਲੱਖ ਰੁਪਏ ਦਾ ਜਿਹੜਾ ਇਹ ਕਹਿੰਦੇ ਫੋਰਨ ਭੇਜਿਆ ਸੀ, ਖਰਚ ਕੀਤਾ, ਇਹ 'ਚ ਕੀ ਸੱਚਾਈ ਹੈ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਇਹ ਜੀ ਦਰਖਾਸਤ ਸੀ ਅ, ਜਗਤਾਰ ਸਿੰਘ ਵਾਸੀ ਕਿਸ਼ਨਗੜ੍ਹ ਗੁਰਥੀ ਵੱਲੋਂ ਅ, ਮਾਨਯੋਗ ਸੀਨੀਅਰ ਅਫਸਰਾਂ ਨੂੰ ਪਾ- ਪਾਸ ਦਿੱਤੀ ਹੋਈ। ਉੱਥੇ ਇਸ ਦਰਖਾਸਤ ਦੀ ਪੜਤਾਲ ਹੋਈ। ਪੜਤਾਲ ਹੋਣ ਉਪਰੰਤ ਵੀ ਇਹ ਮਾਮਲਾ ਧੋਖਾਧੜੀ ਦਾ ਹੋਣ ਕਰਕੇ ਸਾਡੇ ਪਾਸ ਮੁਕੱਦਮਾ ਦਰਜ ਹੋਇਆ। ਅ, ਇੱਕ ਲੜਕੀ ਜਿਹੜੀ ਅਮਨਪ੍ਰੀਤ ਕੌਰ ਹੈ ਵੀ ਉਹ ਬਾਹਰ ਗਈ ਹੈਗੀ, ਉਹਦੇ ਮਾਤਾ ਪਿਤਾ ਦੀ।
ਪੈਸੇ ਇਹਨਾਂ ਨੇ ਲਾਏ ਸੀ ਪਰਿਵਾਰ ਨੇ?
ਜੋ ਐਫ I R ਦਰਜ ਹੋਈ ਹੈ, ਉਹਦੇ ਮੁਤਾਬਕ ਜਿਹੜਾ ਮਦਈ ਮੁਕੱਦਮਾ ਇਹਨਾਂ ਨੇ ਖਰਚ ਕੀਤੇ ਸੀ ਪੈਸੇ ਜੀ। ਹੁਣ ਤਫਤੀਸ਼ 'ਚ ਅੱਗੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ।
ਕਿੰਨੇ ਪੈਸਿਆਂ ਦਾ ਸੀਗਾ ਸਾਰਾ ਟੋਟਲ?
ਇਹ ਟੋਟਲ ਸੀਗਾ ਜੀ ਇੱਕੀ ਲੱਖ ਸਤਾਹਠ ਹਜ਼ਾਰ ਰੁਪਏ ਸਮਥਿੰਗ ਇਹਨਾਂ ਨੇ ਰਕਮ ਖਰਚੀ ਸੀ।
ਅੱਛਾ।
ਠੀਕ ਹੈ ਜੀ, ਬੁਲਾਇਆ ਨਹੀਂ ਹੈਗਾ ਮੁੰਡੇ ਨੂੰ, ਕੀ ਮੈਟਰ?
ਅਸੀਂ ਮੁਰ- ਮੁਲਜ਼ਮਾਂ ਨੂੰ ਨੋਟਿਸ ਹੈਗਾ ਜਿਹੜਾ ਤਲਬੀ ਦਿੱਤਾ ਹੈਗਾ। ਉਸ ਤੋਂ ਬਾਅਦ 'ਚ ਅਗਰ ਆਉਣਗੇ ਤਾਂ ਸ਼ਾਮਲ ਪੜਤਾਲ ਕਰਾਂਗੇ, ਨਾ ਆਏ ਤਾਂ ਫਿਰ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
Subscribe to One India channel and never miss an update.